ਹੁਸ਼ਿਆਰਪੁਰ ਦੇ ਬਾਬਾ ਸੀਗਾ, ਉਹਨੇ ਇੱਕ ਲੜਕੀ ਸੀ ਨਰਸਿੰਗ ਕਰਦੀ ਤੇ ਉਹਦਾ ਰੇਪ ਕਰ ਦਿੱਤਾ, ਤੇ ਉਹਦਾ ਰੇਪ ਕਰਵਾਉਣੇ ਵਾਲੀ ਉਹਦੀ ਮਾਂ ਸੀ, ਕਿਉਂਕਿ ਉਹ ਮਾਨਸਿਕ ਤੌਰ ਤੇ ਥੋੜ੍ਹੀ ਪਰੇਸ਼ਾਨ ਸੀ ਤੇ ਉਹ ਕਿਤੇ ਉਹਨੇ ਆਪਣੇ ਮਾਂ ਨੂੰ ਬਾਬੇ ਨਾਲ ਗਲਤ ਅਵਸਥਾ 'ਚ ਪਈ ਦੇਖ ਲਿਆ।
ਜੀ। ਹੂੰ
ਜਦੋਂ ਉਹਨੇ ਸਿਰਫ ਆਪਣੇ ਆਪ ਨੂੰ ਬਚਾਉਣ ਵਾਸਤੇ ਉਹਨੇ ਆਪਣੀ ਕੁੜੀ ਦੀ ਬਲੀ ਦਿੱਤੀ।
ਹੂੰ ਹੂੰ
ਉਹ ਜਦੋਂ ਕੁੜੀ ਨਾਲ ਰੇਪ ਹੋਇਆ ਤੇ ਕੁੜੀ ਨੇ ਚਿੱਠੀ ਲਿਖੀ ਜਥੇਦਾਰ ਅਕਾਲ ਤਖਤ ਨੂੰ।
ਜੀ।
ਜਥੇਦਾਰ ਅਕਾਲ ਤਖਤ ਨੇ ਜਦੋਂ ਚਿੱਠੀ ਪੜ੍ਹੀ, ਰੌਲਾ ਪਿਆ, ਅਕਾਲ ਤਖਤ ਸਾਹਿਬ ਤਲਬ ਕੀਤਾ ਗਿਆ, ਤਾਂ ਉੱਥੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਪੀਏ ਨੇ ਕੁਛ ਪੈਸੇ ਲੈ ਕੇ ਉਹ ਬਾਬੇ ਨੂੰ ਛੱਡਣਾ ਚਾਹਿਆ, ਪਰ ਉਹ ਉਹਦੇ 'ਚ ਕੀ ਹੋਇਆ, ਜਿਹੜਾ ਨਾਲ ਸੇਵਾਦਾਰ ਸੀ ਉਹ ਡਰ ਗਿਆ ਤੇ ਉਹ ਸਾਰਾ ਕੁਛ ਐਡਮਿਟ ਕਰ ਗਿਆ।
ਹੂੰ ਹੂੰ ਹੂੰ
ਤੇ
ਉਸ ਕੇਸ 'ਚ ਫਿਰ ਬਾਅਦ 'ਚ ਬਣਿਆ ਕੀ ਸੀ?
ਉਸ ਕੇਸ ਦੇ ਵਿੱਚ ਪਰਚਾ ਦਰਜ ਹੋਇਆ, ਅਸੀਂ ਹੁਸ਼ਿਆਰਪੁਰ ਜਾ ਕੇ ਉਹ ਪਰਚਾ ਦਰਜ ਕਰਵਾਇਆ ਤੇ ਉਸ ਬਾਬੇ ਨੂੰ ਅਸੀਂ ਸਜ਼ਾ ਕਰਾਈ।
ਹੂੰ ਜੀ। ਹੂੰ
ਤੇ ਇਸ ਕਰਕੇ ਜਿਹੜੀਆਂ ਇਹ ਅਸੀਂ ਦੇਖ ਰਹੇ ਹਾਂ ਵੀ ਇੰਨਾ ਜ਼ਿਆਦਾ ਜਿਹੜਾ ਰੇਪਾਂ ਰੇਪਸ ਦਾ ਮਸਲਾ ਆ ਰਿਹਾ, ਸਰੀਰਕ ਸ਼ੋਸ਼ਣਾਂ ਦਾ ਮਸਲਾ ਆ ਰਿਹਾ, ਇਹਦੇ ਵਿੱਚ ਕਿਤੇ ਨਾ ਕਿਤੇ ਇਹਨਾਂ ਦਾ ਸ਼ੁਰੂਆਤੀ ਤੌਰ 'ਤੇ ਇਹਨਾਂ ਦਾ ਆਪਦਾ ਵੀ ਹੱਥ ਹੁੰਦਾ, ਕਿਉਂਕਿ ਕਿਸੇ ਬੰਦੇ ਦੀ ਇੰਨੀ ਜਲਦੀ ਹਿੰਮਤ ਨਹੀਂ ਹੁੰਦੀ ਵੀ ਕਿਸੇ ਨੂੰ ਹੱਥ ਪਾ ਲੇ, ਉਹ ਆਪਣਾ ਕੋਈ ਨਿੱਜੀ ਸਵਾਰਥ ਸਵਾਰਨ ਵਾਸਤੇ।
ਹੂੰ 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 ਜੀ।
ਤੇ ਲੇਕਿਨ ਜਿਹੜੇ ਹੁਣ ਪਾਸਟਰਸ ਹੈ ਜਾਂ ਹੋਰ ਜਿਹੜੇ ਬਾਬੇ ਹੈ, ਦੇਖੋ ਇਹ ਬਣੇ ਹੀ ਇਸ ਕੰਮ ਲਈ ਹੈ।
ਜੀ। ਹੂੰ
ਉਹ ਬਾਬੇ ਨੇ ਬੜੀ ਬੇਸ਼ਰਮੀ ਨਾਲ ਇੱਕ ਗੱਲ ਕਹੀ ਸੀ ਤੇ ਮੈਂ ਬੋਲ ਨਹੀਂ ਸਕਦਾ ਕੈਮਰੇ ਅੱਗੇ, ਜਦੋਂ ਉਹਨੂੰ ਫੜਿਆ ਗਿਆ ਤੇ ਉਹ ਕਹਿੰਦਾ ਅਸੀਂ ਬਾਬੇ ਬਣੇ ਕਾਹਦੇ ਵਾਸਤੇ, ਅਸੀਂ ਕਹਿੰਦਾ ਅਸੀਂ ਹੀ ਤਾਂ ਇਹ ਚੀਜ਼ਾਂ ਨੂੰ ਭੋਗਣਾ, ਇਸ ਵਾਸਤੇ ਅਸੀਂ ਬਾਬੇ ਬਣੇ।
ਜੀ। ਹੂੰ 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 ਅੱਛਾ। ਹੂੰ ਹੂੰ
ਤਾਂ ਮਤਲਬ ਜਿਹੜੇ ਸ਼ਬਦ ਇਸਤੇਮਾਲ ਕਰੇ ਸੀਗੇ ਅਸੀਂ ਉਹ ਸ਼ਬਦ ਅਸੀਂ ਬੋਲ ਨਹੀਂ ਸਕਦੇ, ਪਰ ਬੜੀ
ਮਤਲਬ ਪਖੰਡੀ ਕਿਸ ਹੱਦ ਤੱਕ ਜਾ ਸਕਦੇ ਆ, ਆਮ ਬੰਦਾ ਤਾਂ ਸਧਾਰਨ ਬੰਦਾ ਸੋਚ ਵੀ ਨਹੀਂ ਸਕਦਾ। ਇਸ ਤਰ੍ਹਾਂ ਦੇ ਪਖੰਡ ਜਿਹੜੇ ਸਮੇਂ-ਸਮੇਂ ਤੇ ਉਜਾਗਰ ਵੀ ਹੁੰਦੇ ਰਹਿੰਦੇ ਆ, ਤੇ ਤੁਸੀਂ ਦੱਸਿਆ ਪਹਿਲਾਂ ਕਿ ਲੋਕਾਂ ਨੂੰ ਪਤਾ ਹੋਣ ਦੇ ਬਾਵਜੂਦ ਕਿਵੇਂ ਸ਼ਿਕਾਰ ਬਣ ਜਾਂਦੇ ਆ। ਕਿਤੇ ਨਾ ਕਿਤੇ ਤੇ ਕੋਈ ਬੈਰੀਅਰ ਹੈ ਜਿਹੜਾ ਸੋਚਣ ਹੀ ਨਹੀਂ ਦਿੰਦਾ, ਅੱਗੇ ਤੱਕ ਲੋਕਾਂ ਨੂੰ ਅਵੇਅਰ ਹੋਣ ਹੀ ਨਹੀਂ ਦਿੰਦਾ।
ਡਿਪਰੈਸ਼ਨ, ਲੋਕਾਂ ਦੀਆਂ ਨਿੱਜੀ ਸਮੱਸਿਆਵਾਂ।
ਹੂੰ
ਮੈਂ ਤੁਹਾਨੂੰ ਦੱਸ ਦੇਵਾਂ ਕਿ ਇੱਕ ਸਾਡਾ ਕਾਨੂੰਨ ਹੈ, ਐਕਟ ਹੈ, Prevention of Magical Remedies Act, ਜਿਹੜਾ ਬੜਾ ਬੜਾ ਕਲੀਅਰਲੀ ਉਹਦੇ 'ਚ ਐਕਟ ਹੈ, ਉਹਦੇ 'ਚ ਕੋਗਨੀਜੇਬਲ ਅਫੈਂਸ ਹੈ ਜੇ ਕੋਈ ਵੀ ਬੰਦਾ ਕਹਿੰਦਾ ਕਿ ਮੈਂ ਕੋਈ ਤੰਤਰ, ਕੋਈ ਸ਼ਬਦ ਜਾਂ ਕੋਈ ਮੈਂ ਐਸੀ ਧਾਰਮਿਕ ਚੀਜ਼ ਨਾਲ ਦੇ ਕੇ ਕੋਈ ਬਿਮਾਰੀ ਠੀਕ ਕਰ ਸਕਦਾ ਜਾਂ ਮੈਂ ਮੁੰਡਾ ਪੈਦਾ ਕਰ ਸਕਦਾ ਕਿਸੇ ਤੁਹਾਨੂੰ ਕੋਈ ਮੰਤਰ ਦੇ ਕੇ ਜਾਂ ਕੋਈ ਸ਼ਬਦ ਬੋਲ ਕੇ, ਤੇ ਲੇਕਿਨ ਇਹ ਸਮਝ ਨਹੀਂ ਆਉਂਦੀ ਵੀ ਜਿਹੜਾ ਪੁਲਿਸ ਤੰਤਰ ਹੈ ਉਹ ਉਸ ਐਕਟ ਨੂੰ ਇਸਤੇਮਾਲ ਕਿਉਂ ਨਹੀਂ ਕਰਦਾ।
ਜੀ ਜੀ। ਹੂੰ ਜੀ ਜੀ। ਹੂੰ ਜੇ ਉਹ ਐਕਟ ਨੂੰ ਇਸਤੇਮਾਲ ਕੀਤਾ ਜਾਂਦਾ ਸ਼ਾਇਦ ਕਈ ਪਖੰਡੀ ਹੁਣ ਤੱਕ ਭੱਜ ਜਾਣੇ ਸੀ ਜਾਂ ਉਹਨਾਂ ਨੇ ਡੇਰੇ ਹੀ ਬੰਦ ਕਰ ਦੇਣੇ।
ਡੇਰੇ ਬੰਦ ਹੋ ਜਾਣੇ ਆ।
ਹੂੰ
ਇੱਕ ਵਾਰ ਮੈਜੀਕਲ ਰੈਮਡੀਜ਼ ਐਕਟ ਨੂੰ ਇੰਪਲੀਮੈਂਟ ਤਾਂ ਕਰਨ ਇਹ।
ਜੀ।
ਜੇ ਕਿਤੇ ਵੀ ਐਸੀ ਗੱਲ ਆਉਂਦੀ ਹੈ, ਹੁਣ ਜਿਵੇਂ ਇਹ ਅੱਜ ਕੱਲ੍ਹ ਮੀਡੀਆ, ਸੋਸ਼ਲ ਮੀਡੀਆ ਦੇ ਉੱਤੇ, ਈਵਨ ਚੈਨਲਾਂ ਦੇ ਉੱਤੇ ਸ਼ਰੇਆਮ ਕਲੇਮ ਕਰਦੇ ਆ ਕਿ ਅਸੀਂ ਤੁਹਾਨੂੰ ਠੀਕ ਕਰ ਸਕਦੇ ਹਾਂ, ਅਸੀਂ ਕੈਂਸਰ ਵਰਗੀਆਂ ਬਿਮਾਰੀਆਂ ਠੀਕ ਕਰ ਸਕਦੇ ਹਾਂ, ਅਸੀਂ ਜਿਹੜਾ ਤੁਰ ਨਹੀਂ ਹੁੰਦਾ ਉਹਨੂੰ ਤੁਰਨ ਲਾ ਦਿੰਦੇ ਹਾਂ, ਮਰੇ ਨੂੰ ਜੀਵਿਤ ਕਰ ਸਕਦੇ ਹਾਂ, ਲੇਕਿਨ ਸਰਕਾਰ ਅੱਖਾਂ ਬੰਦ ਕਰਕੇ ਸੁੱਤੀ ਪਈ ਹੈ।
ਹੂੰ
ਕਿਉਂ ਨਹੀਂ ਐਕਟ ਨੂੰ ਇਸਤੇਮਾਲ ਕਰਦੇ? ਦੋ ਇਹਨਾਂ ਦੇ ਉੱਤੇ ਪਰਚੇ ਉਸ ਐਕਟ ਦੇ ਤਹਿਤ।
ਇੱਕ ਪੰਜਾਬ ਵਿੱਚ ਹੋਰ ਵੀ ਸਮੱਸਿਆ ਨਾ, ਹੋਰ ਵੀ ਥਾਂ ਹੋਊਗੀ, ਪਰ ਆਪਾਂ ਪੰਜਾਬ ਦੀ ਜਦੋਂ ਗੱਲ ਕਰਦੇ ਹਾਂ, ਬਹੁਤੇ ਲੀਡਰਾਂ ਨੂੰ ਸਰਕਾਰ ਦੀ ਤੁਸੀਂ ਗੱਲ ਕੀਤੀ ਹੈ, ਵੋਟਾਂ ਦੀ ਭੁੱਖ ਵੀ ਹੁੰਦੀ ਹੈ, ਕਿਉਂਕਿ ਵੱਡੇ ਵੱਡੇ ਫਾਲੋਅਰ ਜੁੜੇ ਹੁੰਦੇ ਆ ਵੱਡੀ ਗਿਣਤੀ 'ਚ, ਉਹੀ ਵੋਟਰ ਨੇ, ਤੇ ਵੋਟਰਾਂ ਨੂੰ ਕੌਣ ਗਵਾਉਣਾ ਚਾਹੁੰਦਾ?
ਦੇਖੋ, ਹੁਣ ਕੱਲੀ ਵੋਟ ਤੰਤਰ ਕਰਕੇ ਹੀ ਸਾਡੇ ਜਿਹੜਾ ਸਮਾਜ ਦਾ ਨਾਸ ਵੱਜਿਆ।
ਜੀ।
ਸਿਰਫ ਅਸੀਂ ਵੋਟਾਂ ਕਰਕੇ ਹੀ ਬਹੁਤ ਸਾਰੀਆਂ ਜਿਹੜੀਆਂ ਗਲਤ ਧਾਰਾਵਾਂ ਜਾਂ ਗਲਤ ਧਾਰਨਾਵਾਂ ਤੇ ਗਲਤ ਗਤੀਵਿਧੀਆਂ ਨੂੰ ਸ਼ਹਿ ਦਿੰਦੇ ਹਾਂ।
ਹੂੰ ਹੂੰ ਹੂੰ
ਕਿਉਂ ਪੰਜਾਬ ਦੇ ਵਿੱਚ ਨਸ਼ਾ ਬਣ ਗਿਆ?
ਹੂੰ
ਜਿੱਥੇ ਕਿਤੇ ਜੇ ਆਪਾਂ ਕਹੀਏ ਵੀ ਸਭ ਤੋਂ ਬਾਰਡਰ ਸਟੇਟ ਜਿਹੜੀ ਸਭ ਤੋਂ ਜ਼ਿਆਦਾ ਇੰਟੈਲੀਜੈਂਸ ਏਜੰਸੀਆਂ ਵੱਲੋਂ ਜਿਹਦੇ ਤੇ ਨਿਗਾਹ ਰੱਖੀ ਜਾਂਦੀ ਹੈ, ਜਿਹਦੇ ਉੱਤੇ ਸਭ ਤੋਂ ਜ਼ਿਆਦਾ ਸੈਂਟਰ ਸਰਕਾਰ ਦੀ ਅੱਖ, ਸਟੇਟਾਂ ਦੀ ਅੱਖ, ਜਿੰਨੀਆਂ ਹਿੰਦੁਸਤਾਨ ਦੀਆਂ ਏਜੰਸੀਆਂ ਉਹ ਸਭ ਤੋਂ ਜ਼ਿਆਦਾ ਵਾਚ ਪੰਜਾਬ ਤੇ ਰੱਖਦੀਆਂ, ਲੇਕਿਨ ਪੰਜਾਬ ਦੇ ਵਿੱਚ ਨਸ਼ਾ ਵੀ ਇੱਕ ਛੇਵੇਂ ਦਰਿਆ ਵਾਂਗਣ ਵਗ ਰਿਹਾ, ਡੇਰਿਆਵਾਂ ਦੀ ਲਾਈਨ ਵੀ ਉਸੇ ਤਹਿ ਤੇ ਲੱਗੀ ਹੋਈ ਹੈ।
ਜੀ। ਹੂੰ
ਕੱਲੇ ਪੰਜਾਬ ਪੰਜਾਬ ਦੇ ਵਿੱਚ ਅਠਾਰਾਂ ਹਜ਼ਾਰ ਤੋਂ ਵੱਧ ਡੇਰੇ ਹੈ, ਛੋਟੇ ਵੱਡੇ ਡੇਰੇ, ਤੇ ਉੱਥੇ ਇੰਨੇ ਕੁ ਇਲੀਗਲ ਐਕਟੀਵਿਟੀਜ਼ ਹੁੰਦੀਆਂ, ਸਰਕਾਰਾਂ ਅੱਖਾਂ ਬੰਦ ਕਰੀ ਬੈਠੀਆਂ।
ਹੂੰ ਜੀ।
ਉੱਥੇ ਸ਼ੋਸ਼ਣ ਵੀ ਹੁੰਦਾ, ਉੱਥੇ ਆਪਣਾ ਜਿਹੜਾ ਡਰੱਗਸ ਦਾ ਵੀ ਕੰਮ ਹੁੰਦਾ, ਤੇ ਇਸ ਕਰਕੇ ਇਹ ਸਰਕਾਰਾਂ ਦੀ ਹੀ ਨਲਾਇਕੀ ਹੈ ਸ਼ਾਇਦ ਜਿਹੜੀ ਵੋਟਾਂ ਕਰਕੇ, ਵੋਟਾਂ ਲੈਣ ਕਰਕੇ ਪੋਲੀਟੀਕਲ ਪੋਲੀਟੀਕਲ ਪਾਰਟੀਆਂ ਨੂੰ ਕੋਈ ਸਟਰੋਂਗ ਸਟੈਪ ਲੈਣ ਤੋਂ ਰੋਕਦੀਆਂ।
ਜੀ। ਜੀ।
ਇਸ ਕਰਕੇ ਇਹ ਤਾਂ ਚਾਹੀਦਾ ਸਰਕਾਰ ਨੂੰ ਵੀ ਜਦ ਤੁਸੀਂ ਖੁਦ ਦੇ ਐਕਟ ਬਣਾਏ ਹੋਏ ਆ, ਤੁਸੀਂ ਉਹਨਾਂ ਉਹ ਐਕਟਸ ਨੂੰ ਇੰਪਲੀਮੈਂਟ ਕਿਉਂ ਨਹੀਂ ਕਰਦੇ?
ਹੂੰ
ਕਿਉਂ ਜੇ ਕੋਈ ਪੀੜਤਾ ਆਉਂਦੀ ਹੈ, ਜੇ ਕੋਈ ਬੰਦਾ ਆਉਂਦਾ, ਉਹਨੂੰ ਇੰਨੀ ਲੰਬੀ ਲੜਾਈ ਕਿਉਂ ਲੜਨੀ ਪੈਂਦੀ ਹੈ?
ਹੂੰ
ਕਿਉਂ ਤੁਸੀਂ ਪ੍ਰੋਪਰ ਇਨਵੈਸਟੀਗੇਟ ਕਰੋ।
ਜੀ।
ਪਚਾਨਵੇਂ ਪਰਸੈਂਟ ਮੰਨਿਆ ਜਾਂਦਾ ਵੀ ਰੇਪ ਦੇ ਕੇਸਿਸ ਗਲਤ ਪਾਉਂਦੇ ਆ ਜਾਂ ਫਾਲਸ ਹੁੰਦੇ ਆ, ਲੇਕਿਨ ਜੈਨੂਇਨੈਸ ਤਾਂ ਦੇਖਣੀ ਚਾਹੀਦੀ ਹੈ।
ਜੀ। ਜੀ।
ਜੇ ਜੈਨੂਇਨ ਮੈਟਰਸ ਹੈਗੇ ਆ, ਉਹਨਾਂ ਨੂੰ ਸੰਜੀਦਗੀ ਨਾਲ ਲੈਣਾ ਚਾਹੀਦਾ ਤਾਂ ਕਿ ਇੱਕ ਡੈਟਰੈਂਟ ਬਣੇ।
ਜੀ।
ਸੋ ਇਸ ਕਰਕੇ ਇਹ ਦੇਰ ਕੀਤੀ ਹੈ ਸਰਕਾਰ ਨੇ ਪਰਚਾ ਦਰਜ ਕਰਨ 'ਚ ਵੀ ਤੇ ਸਜ਼ਾ ਦੇਣ 'ਚ ਵੀ।
ਹੂੰ ਹੂੰ ਹੂੰ
ਇਹਨਾਂ ਜੇ ਇੱਕ ਵਾਰ ਕਹਿੰਦੇ ਹੁੰਦੇ ਨਾ ਕੌਮ ਮਾਰ ਕੇ ਟੰਗ ਦਿੱਤਾ ਜਾਵੇ ਤਾਂ ਸ਼ਾਇਦ ਫਰਕ ਪੈ ਜਾਵੇ।
ਜੀ। ਬਹੁਤ।
ਸੋ ਇਸ ਕਰਕੇ ਬਜਿੰਦਰਪਾਲ ਵਰਗਿਆਂ ਨੂੰ ਅੰਦਰ ਦੇਣਾ ਬਣਦਾ ਹੀ ਹੈ।